ਹਾਂਜੀ ਦਰਸ਼ਕ ਵੀਰੋ, ਅੱਜ ਪਹੁੰਚੇ ਹੋਏ ਸੀਗੇ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਕਿ ਇੱਥੇ ਵੀਰ ਬੈਠਾ ਏ। ਇਹਨਾਂ ਕੋਲ ਆਯੁਰਵੈਦਿਕ ਦਵਾਈਆਂ ਨੇ ਤੇ ਆਯੁਰਵੈਦਿਕ ਦਵਾਈਆਂ ਨੇ, ਕੋਈ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਤੇ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਵੀਰ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ ਜੀ?
ਬਾਈ ਜੀ, ਅਸੀਂ ਮੇਰਾ ਨਾਂ ਰਾਜਾ ਵਾ ਜੀ।
ਰਾਜਾ ਜੀ।
ਹਾਂਜੀ, ਅਸੀਂ ਲੱਦੜ ਆਯੁਰਵੈਦਿਕ ਕੰਪਨੀ ਤੋਂ ਆ ਜੀ।
ਅੱਛਾ ਜੀ। ਅੱਛਾ ਜੀ।
ਸਾਡੇ ਕੋਲ ਤੇਲ ਹੁੰਦਾ ਜੀ ਪੇਨ ਰਿਲੀਫ ਆਇਲ।
ਅੱਛਾ ਜੀ।
ਇਹ ਕੋਈ ਵੀ ਦਰਦ ਆ ਜੀ, ਪੁਰਾਣੀ ਗੋਡੇ ਮੋਢੇ ਡਿਸਕ ਦੀ ਪ੍ਰੋਬਲਮ ਆ, ਮਣਕਿਆਂ ਦੀ ਆ, ਸਰਵਾਈਕਲ ਉਹਦੇ ਤੋਂ ਕੰਮ ਕਰਦਾ ਜੀ।
ਹੂੰ। ਅੱਛਾ ਜੀ।
ਪੂਰਾ ਗਰੰਟੀ ਸ਼ੁਦਾ ਤੇਲ ਹੁੰਦਾ ਜੀ।
ਹੂੰ
ਸਾਡਾ ਨੰਬਰ ਐਡਰੈਸ ਸਾਰਾ ਉੱਪਰ ਹੁੰਦਾ ਜੀ ਇਹਦੇ ਤੇ।
ਹਾਂ, ਦਿਖਾਓ ਜੀ।
ਹਾਂਜੀ, ਆਹ ਨੰਬਰ ਹੁੰਦਾ ਜੀ ਸਾਡਾ, ਪਿੰਡ ਸਾਰਾ ਐਡਰੈਸ। ਆਹ ਸਕੈਨਰ ਦਿੱਤਾ ਜੀ, ਗੂਗਲ ਤੇ ਕੋਈ ਵੀ ਸਰਚ ਕਰਕੇ ਦੇਖ ਸਕਦਾ ਦੇਖ ਸਕਦਾ ਜੀ ਸਾਡਾ ਤੇਲ।
ਹਾਂਜੀ ਹਾਂਜੀ, ਠੀਕ ਹੈ।
ਪੂਰਾ ਰਿਜ਼ਲਟ ਹੈ ਜੀ, ਬਹੁਤ ਵਧੀਆ ਇਹਦਾ ਕੰਮ।
ਅੱਛਾ ਜੀ, ਇਹਦਾ ਕੋਈ ਸਾਈਡ ਇਫੈਕਟ?
ਕੋਈ ਸਾਈਡ ਇਫੈਕਟ ਨਹੀਂ ਆਈ ਇਹਦਾ।
ਅੱਛਾ ਜੀ।
ਹਾਂਜੀ,
ਇਹ ਜਿਹੜੀ ਦਵਾਈ ਹੈ ਤੁਸੀਂ ਤੁਹਾਡੀ, ਕੀ ਨਾਮ ਹੈ ਇਸ ਦਵਾਈ ਦਾ ਨਾਮ ਆਪਣੇ ਦਾ?
ਇਹ ਪੇਨ ਰਿਲੀਫ ਆ ਜੀ, ਲੱਦੜ ਆਯੁਰਵੈਦਿਕ ਸਟੋਰ ਤੋਂ ਆ ਜੀ, ਆਪਣਾ ਫਿਰੋਜ਼ਪੁਰ ਜ਼ਿਲ੍ਹਾ ਜੀ, ਮਹੂ ਤੋਂ ਆਪਾਂ ਹੈਗੇ ਆ ਜੀ, ਹਰਪਾਲ ਪਿੰਡ।
ਅੱਛਾ ਜੀ, ਮਖੂ ਤੋਂ।
ਹਾਂਜੀ, ਆਹ ਸਾਡੇ ਨੰਬਰ ਆ ਜੀ, ਕਿਸੇ ਨੇ ਆਨਲਾਈਨ ਵੀ ਮੰਗਵਾਉਣੀ, ਆਪਾਂ ਆਨਲਾਈਨ ਵੀ ਭੇਜਦੇ ਆ ਜੀ।
ਠੀਕ ਆ ਜੀ। ਅੱਛਾ ਜੀ, ਆਨਲਾਈਨ ਵੀ ਮਿਲ ਸਕਦੀ ਹੈ ਜੀ।
ਹਾਂਜੀ ਹਾਂਜੀ।
ਅੱਛਾ ਜੀ। ਇਹ ਵੀਰ ਉਹਨਾਂ ਕੋਲ ਜਿਹੜੀ ਦਵਾਈ ਆ, ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਆਨਲਾਈਨ ਵੀ ਮੰਗਾ ਸਕਦੇ ਆ।
ਜੜਾਂ ਵਾਲੀ ਦਵਾਈ ਹੈਗੀ ਆ? ਨਹੀਂ, ਖਤਮ ਹੋ ਗਈ।
ਜਿਵੇਂ ਕਿ ਕਿਸੇ ਦੇ ਪੈਨ ਹੁੰਦਾ ਹੋਵੇ, ਦਰਦ ਹੁੰਦਾ ਹੋਵੇ, ਇਸ ਤਰ੍ਹਾਂ ਮਾਲਿਸ਼ ਕਰਨੀ ਜਿਵੇਂ ਬਾਈ ਕਰ ਰਿਹਾ ਹੈ, ਤੁਸੀਂ ਵੇਖ ਸਕਦੇ ਹੋ ਕੈਮਰੇ ਵਿੱਚ।
ਉਹ ਖਤਮ ਹੋ ਗਈ, ਵੇਖਦੀ ਬਹੁਤ ਆ ਜੀ। ਅਸੀਂ ਬਾਈ ਜੀ ਇੱਥੇ ਹਰੇਕ ਸਭਾ ਤੇ ਆਉਣੇ ਇੱਥੇ ਤੇ ਮਾਲਸ਼ ਅਸੀਂ ਫ੍ਰੀ ਕਰਦੇ ਆ ਜੀ।
ਇਸ ਤਰ੍ਹਾਂ ਮਾਲਿਸ਼ ਕਰਨੀ ਹੈ ਤੇਲ ਦੀ। ਹਾਂਜੀ ਹਾਂਜੀ। ਅੱਛਾ ਜੀ।
ਹਰੇਕ ਸਭਾ ਤੇ ਹਰੇਕ ਸਾਲ ਹੀ ਇੱਥੇ ਲਾਉਣੇ ਆਪਾਂ, ਮਾਲਸ਼ ਫ੍ਰੀ ਕਰਦੇ ਆ ਜੀ ਆਪਾਂ ਇੱਥੇ ਸੇਵਾ ਦੇ ਨਾਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹ ਬਾਈ ਰਾਜਾ ਬਾਈ ਜੀ ਨੇ ਆਪਣੇ ਨਾਲ ਅੱਜ ਜੁੜੇ ਹੋਏ ਨੇ ਵੀਡੀਓ ਦੇ ਸੰਪਰਕ ਦੇ ਵਿੱਚ, ਤੇ ਰਾਜਾ ਦੰਦ ਮੰਜਣ। ਹਾਂਜੀ, ਤੇ ਇਹਨਾਂ ਦੀ ਦਵਾਈ ਦਾ ਨਾਂ ਆ ਪੰਦਰਾਂ ਦੇਸੀ ਜੜੀ ਬੂਟੀਆਂ ਤੋਂ ਤਿਆਰ ਕੀਤਾ ਜਾਂਦਾ ਹੈ ਜਿਹੜਾ ਮੰਜਣ ਇਹ। ਤੇ ਤੱਤਾ ਠੰਡਾ ਲੱਗਦਾ ਹੋਵੇ, ਮਸੂੜੇ ਫੁੱਲਦੇ ਹੋਣ, ਖੂਨ ਸਿੰਮਦਾ ਹੋਵੇ ਅਤੇ ਦੰਦਾਂ ਦੀਆਂ ਹੋਰ ਬਿਮਾਰੀਆਂ ਆਰਾਮ ਆਰਾਮਦਾਇਕ ਹੈ। ਹਾਂਜੀ, ਜਿਹੜਾ ਨਾ ਰਾਜਾ ਦੰਦ ਮੰਜਣ ਨਾ, ਤੇ ਇਹਦੇ ਬਹੁਤ ਜੜੀਆਂ ਬੂਟੀਆਂ ਪੈਂਦੀਆਂ ਨੇ ਇਸ ਦੇ ਵਿੱਚ, ਤਾਂ ਤਿਆਰ ਹੁੰਦਾ ਇਹ। ਪੰਦਰਾਂ ਦ- ਦੇਸੀ ਜੜੀ ਬੂਟੀਆਂ ਤਿਆਰ ਹੁੰਦਾ ਜੀ ਇਹ। ਇਹ ਜਿਹੜੀਆਂ ਇਸ ਵਿੱਚ ਲਿਖਿਆ ਹੋਣਗੀਆਂ, ਜਿਹੜੀਆਂ ਇਸ ਵਿੱਚ ਜੜੀਆਂ ਬੂਟੀਆਂ ਪੈਂਦੀਆਂ ਨੇ ਇਹਦੇ ਵਿੱਚ, ਜਿਹੜੀਆਂ ਇਹ ਦੰਦ ਮੰਜਣ ਬਣਦਾ ਜੀ, ਕਿਹੜੀਆਂ ਕਿਹੜੀਆਂ ਜੜੀਆਂ ਬੂਟੀਆਂ ਨੇ ਜੀ?
ਇਹਦੇ 'ਚ ਜੀ ਬਹੁਤ ਜੜੀਆਂ ਬੂਟੀਆਂ ਪੈਂਦੀਆਂ, ਜਿਵੇਂ ਕਾਲੀ ਮਿਰਚ ਹੋ ਗਈ, ਸੁੰਢ ਆ, ਵੱਡੀ ਇਲਾਚੀ, ਛੋਟੀ ਇਲਾਚੀ, ਇੱਦਾਂ ਦੀਆਂ ਕਾਫੀ ਚੀਜ਼ਾਂ ਪਾਈ ਦੀਆਂ ਜੀ ਵਿੱਚ ਇਹਦੇ। ਹਾਂਜੀ, ਬਹੁਤ ਵਧੀਆ ਇਹਦਾ ਰਿਜ਼ਲਟ ਆ, ਬਹੁਤ ਲੋਕਾਂ ਦਾ ਪਿਆਰ ਮਿਲਦਾ ਜਿਹੜਾ ਵੀ ਵਰਤਦਾ ਸਾਡਾ ਚੀਜ਼ ਇਹ।
ਅੱਛਾ ਜੀ। ਅੱਛਾ ਜੀ।
ਹਾਂਜੀ,
ਤੇ ਹੋਰ ਵੀ ਆ ਜਿਹੜੇ ਇੱਧਰ ਲਿਖਿਆ ਹੋਇਆ, ਜਿਵੇਂ ਕਿ ਦਰਦ, ਗੋਡਿਆਂ ਦੀ ਦਰਦ, ਮੋਢਿਆਂ ਦੀ ਦਰਦ, ਡਿਸਕ ਪ੍ਰੋਬਲਮ, ਮਣਕਾਂ ਦੀ ਪ੍ਰੋਬਲਮ ਤੇ ਸਰਵਾਈਕਲ ਦੀ ਪ੍ਰੋਬਲਮ, ਮਾਸਪੇਸ਼ੀਆਂ ਦੇ ਦਰਦ ਤੋਂ ਸਪੈਸ਼ਲ ਤਿਆਰ ਕੀਤਾ ਜਾਂਦਾ ਹੈ। ਹਾਂਜੀ, ਜਿਵੇਂ ਕਿ ਆਪਾਂ ਕਹਿੰਦੇ ਹਾਂ ਸਰਵਾਈਕਲ, ਸਰਵਾਈਕਲ ਕਿਹਨੂੰ ਕਿਹਾ ਜਾਂਦਾ, ਕਈ ਨੂੰ ਇਹ ਨਹੀਂ ਪਤਾ ਹੁੰਦਾ ਹੈਗਾ।
ਇਹ ਸਰਵਾਈਕਲ ਨਾ ਜੀ ਧੌਣ ਦੇ ਬੈਕ ਸਾਈਡ ਹੋ ਜਾਂਦਾ ਵਾ ਜੀ, ਜਿਹਦੇ ਵਿੱਚ ਧੌਣ ਦੇ ਵਿੱਚ ਦਰਦ ਹੁੰਦੀ ਆ ਜੀ, ਮੋਢਿਆਂ ਨੂੰ ਦਰਦ, ਸਿਰ ਭਾਰਾ ਰਹਿੰਦਾ, ਉਹਨੂੰ ਸਰਵਾਈਕਲ ਕਹਿ ਦਿੰਦੇ ਆ ਜੀ।
ਅੱਛਾ ਜੀ। ਅੱਛਾ ਜੀ।
ਉਹਦੇ ਤੋਂ ਆਪਾਂ ਤਿੰਨਾਂ ਦਿਨਾਂ ਦੀ ਗਾਰੰਟੀ ਦਿੰਦੇ ਆ ਜੀ, ਤਿੰਨਾਂ ਦਿਨਾਂ ਦੇ ਵਿੱਚ ਪੂਰਾ ਰਿਜ਼ਲਟ ਮਿਲਦਾ ਜੀ ਸਰਵਾਈਕਲ ਤੋਂ।
ਹੂੰ ਠੀਕ ਹੈ ਜੀ।
ਹਾਂਜੀ, ਆਹ ਸਾਡੇ ਨੰਬਰ ਆ ਜੀ, ਬੜਾ ਕੈਮਰਾ ਮਾਰ ਕੇ ਨੰਬਰ ਦਿਖਾ ਦਿਓ, ਜੇ ਕਿਸੇ ਨੂੰ ਲੋੜ ਆ ਤੇ ਆਪਣੇ ਨਾਲ ਕਨੈਕਟ ਕਰ ਸਕਦਾ ਜੀ।
ਹਾਂਜੀ ਹਾਂ, ਇਹ ਬਾਈ ਉਹਨਾਂ ਦੇ ਨੰਬਰ ਨੇ, ਜੇ ਕਿਸੇ ਨੇ ਦਵਾਈ ਲੈਣੀ ਹੋਣੇ ਹੋਵੇ ਆਨਲਾਈਨ ਤਾਂ ਇਹ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ, ਜਿਵੇਂ ਕਿ double nine trip double nine double two six triple three zero ਅਤੇ ਫਾਈਵ ਟੂ। ਜਿਵੇਂ ਕਿ ਪੰਜਾਬੀ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਨੜਿਨਵੇਂ ਦੋ ਸੌ ਛੱਬੀ ਤਿੰਨ ਜੀਰੋ ਬਵੰਜਾ, ਅਠਾਨਵੇਂ ਇੱਕ ਸੌ ਉਣੰਜਾ ਬਾਨਵੇਂ ਪੰਜ ਸੌ ਦਸ। ਹਾਂਜੀ, ਇਹ ਇਹਨਾਂ ਦੇ ਮੋਬਾਇਲ ਨੰਬਰ ਨੇ, ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਮੋਬਾਇਲ ਨੰਬਰ 'ਤੇ, ਅਤੇ ਤੁਸੀਂ ਮੋਬਾਇਲ ਨੰਬਰ ਰਾਹੀਂ ਵੀ ਤੁਸੀਂ ਔਨਲਾਈਨ ਇਹਨਾਂ ਤੋਂ ਦਵਾਈ ਮੰਗਵਾ ਸਕਦੇ ਹੋ। ਅਤੇ ਆਪਣੇ ਨਾਲ ਵੀਰ ਨੇ, ਇਹਨਾਂ ਤੋਂ ਵੀਰ ਉਹਨਾਂ ਨੇ ਕਿਸੇ ਨੇ ਦਵਾਈਆਂ ਲਈਆਂ ਨੇ ਅਤੇ ਆਪਾਂ ਵੀਰ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂ ਵੀਰ ਜੀ, ਤੇ ਤੁਹਾਨੂੰ ਕਿਵੇਂ ਲੱਗਿਆ ਇਹਨਾਂ ਦੀ ਦਵਾਈ ਤੁਸੀਂ ਲਈ ਆ? ਅੱਛਾ ਜੀ, ਮਾਲਸ਼ ਕਰਾਈ ਹੈ ਜਿਵੇਂ ਕਿ ਫਰਕ ਪਿਆ ਕੁਛ? ਠੀਕ ਆ ਜੀ। ਹਾਂਜੀ, ਵੀਰ ਉਹਨਾਂ ਨੇ ਦੱਸਿਆ ਜਿਵੇਂ ਕਿ ਫਰਕ ਪਿਆ ਥੋੜ੍ਹਾ ਥੋੜ੍ਹਾ, ਜਾਣੀ ਕਿ ਹੌਲੀ ਹੌਲੀ, ਜਿਵੇਂ ਕਿ ਆਪਾਂ ਕਹਿੰਦੇ ਹਾਂ ਬਿਮਾਰੀ ਜਦੋਂ ਆਉਂਦੀ ਹੈ ਇੱਕਦਮ ਆਉਂਦੀ ਆ, ਜਾਂਦੀ ਹੌਲੀ ਹੌਲੀ ਹੁੰਦੀ ਆ।
ਹਾਂਜੀ ਹਾਂਜੀ
ਅਤੇ ਬਾਈ ਕੀ ਬਾਈਆਂ ਦੀ ਦਵਾਈ ਕਹਿੰਦੇ ਬਹੁਤ ਵਧੀਆ ਇਹ ਪੈਨ ਤੋਂ, ਪੈਨ ਦਾ ਮਤਲਬ ਡਿਸ ਦਰਦ ਤੋਂ ਹੈ। ਆਹ ਦੇਖੋ, ਇਹ ਜਿਹੜੀ ਇਹਨਾਂ ਦੀ ਦਵਾਈ ਆ, ਇਹ ਕੀ ਨਾਮ ਦੱਸਿਆ ਤੁਸੀਂ ਆਪਣੀ ਦਵਾਈ ਦਾ?
ਪੇਨ ਰਿਲੀਫ ਆ ਜੀ, ਪੇਨ ਰਿਲੀਫ ਆਇਲ ਆ, ਲੱਦੜ ਆਯੁਰਵੈਦਿਕ ਸਟੋਰ ਤੋਂ।
ਠੀਕ ਆ ਜੀ।
ਹਾਂਜੀ।
ਬਾਕੀ ਆਪਾਂ ਮੋਬਾਈਲ ਨੰਬਰ ਵੀਡੀਓ ਵਿੱਚ ਲਗਾ ਦਿੱਤਾ ਏ, ਤੁਸੀਂ ਇਹਨਾਂ ਤੋਂ ਸੰਪਰਕ ਕਰਕੇ ਦਵਾਈ ਲੈ ਸਕਦੇ ਹੋ ਫੋਨ 'ਤੇ, ਹੈ ਨਾ ਜੀ। ਅਤੇ ਆਪਾਂ ਹੁਣ ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ, ਅਤੇ ਸਾਡੇ ਨਾਲ ਵੀਡੀਓ ਦੇ ਵਿੱਚ ਜੁੜੇ ਰਿਹਾ ਕਰੋ ਅਤੇ ਕਮੈਂਟ ਵੀ ਕਰਿਆ ਕਰੋ, ਅਤੇ ਚੈਨਲ ਨੂੰ ਕਰ ਲਓ, ਜਿਹੜੇ ਵੀਰ ਆਪਣੇ ਨਾਲ ਨਵੇਂ ਨੇ ਉਹ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ, ਅਤੇ ਆਪਣੀ ਅਗਲੀ ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਿਹਾ ਕਰੋ। ਅਤੇ ਹੁਣ ਆਪਾਂ ਤੁਹਾਡੇ ਨਾਲ ਲੈਂਦੇ ਹਾਂ ਇਜਾਜ਼ਤ, ਅਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।